ਸਤਿ ਸ਼੍ਰੀ ਅਕਾਲ ਜੀ। ਅੱਜ 26/3/25 ਹੈ ਤਰੀਕ ਹੈ ਤੇ ਹੁਣੇ ਹੁਣੇ ਜਿਹੜਾ ਰਾਤ ਦੇ 8 ਵਜੇ ਨੇ ਤੇ ਹੁਣੇ ਹੁਣੇ ਜਿਹੜਾ ਜਗਰਾਵਾਂ ਪੁਲ ਤੇ ਗਰਗ ਹਸਪੀਟਲ ਦੇ ਬਿਲਕੁਲ ਸਾਹਮਣੇ ਇੱਕ ਆਲਟੋ ਕਾਰ ਤੇ ਪਲੈਟੀਨਾ ਮੋਟਰਸਾਈਕਲ ਦੇ ਵਿਚਾਲੇ ਐਕਸੀਡੈਂਟ ਹੋਇਆ ਤੇ ਕਾਰ ਦਾ ਤੇ ਪਲੈਟੀਨਾ ਮੋਟਰਸਾਈਕਲ ਦਾ ਨੰਬਰ ਵੀ ਤੁਹਾਨੂੰ ਦਿਖਾ ਰਹੇ ਹਾਂ। ਤੇ ਚਸ਼ਮਦੀਦਾਂ ਦੇ ਮੁਤਾਬਕ ਜਿਹੜੇ ਮੋਟਰਸਾਈਕਲ ਸਵਾਰ ਸੀ, ਉਹਨਾਂ ਨੂੰ ਕਲਿਆਣੀ ਹਸਪੀਟਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ ਤੇ ਉਹਨਾਂ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਆ। ਤੇ ਆਓ ਸੁਣਦੇ ਹਾਂ ਇੱਕ ਜਸ਼ਨਦੀਪ ਵੀਰ ਨੇ।
ਐਕਸੀਡੈਂਟ ਹੋਇਆ ਵੀਰੇ, ਕੀ ਕੀ ਗੱਲ ਹੋਈ ਇੱਥੇ?
ਵੀਰੇ, ਬਸ ਜਦੋਂ ਕੁ ਅਸੀਂ ਆਏ ਆ ਜੀ, ਆ ਗੱਡੀ ਵਾਲਾ ਓਵਰਟੇਕ ਕਹਿੰਦੇ ਕਰ ਰਿਹਾ ਸੀਗਾ ਤੇ ਮੋਟਰਸਾਈਕਲ ਵਾਲੇ ਦੇ ਜਿੰਨੀ ਕੁ ਸੱਟ ਲੱਗੀ ਆ, ਬੰਦਾ ਬੇਹੋਸ਼ ਸੀਗਾ। ਮੂਹਰਲਾ ਹੀ ਕਲਿਆਣੀ ਦਾ ਇੱਕ ਪੰਚਾਇਤ ਆ ਵਾ ਉਹ, ਜਿੰਨਾ ਮਾਤਾ ਜੀ ਦੇ ਮੂਹਰੇ ਸੱਟ ਸੀ, ਜਿਹੜੇ ਬੈਠੇ ਡਰਾਈਵਰ ਦੇ ਨਾਲ, ਉਹ ਵੀ ਕਲਿਆਣੀ ਦੇ ਆ। ਇਸ ਟਾਈਮ ਮੁੰਡੇ ਦਾ ਹਜੇ ਪਤਾ ਨਹੀਂਗਾ, ਕੰਨਾਂ ਚੋਂ ਵੀ ਖੂਨ ਆ ਰਿਹਾ।
ਉਦਾਂ ਲੱਗਦਾ ਵੀ ਖਤਰੇ ਤੋਂ ਬਾਹਰ ਆ?
ਹਾਂਜੀ, ਉਦਾਂ ਦਾ ਖਤਰੇ ਤੋਂ ਬਾਹਰ ਆ, ਆਪਾਂ ਤਾਂ ਪਿੰਡ ਦਾ ਨਹੀਂ, ਮੋਗਾ ਸਾਈਡ ਦੇ ਆ ਗੱਡੀ ਵਾਲੇ ਦਾ।
ਪਿੰਡ ਦਾ ਪਤਾ ਲੱਗਿਆ ਕਿਹੜੇ ਪਿੰਡ ਦੇ ਆ? ਤੇ ਮੋਟਰਸਾਈਕਲ ਵਾਲੇ
ਦਾ ਨਹੀਂ ਪਤਾ, ਉਹਦੇ ਪਿੱਛੇ ਮੁੰਡਾ ਸੀ, ਉਹ ਵੀ ਹਜੇ ਫਿਲਹਾਲ ਨਾਲ ਹੀ ਆ। ਕੋਈ ਤੇਜ਼ੀ ਦਾ ਜੀ ਪੁੱਛ ਪੜਤਾਲ ਕੋਹ ਨਹੀਂ ਕੀਤੀ, ਬੰਦੇ ਪੰਚਾਇਤ ਦੇ ਉੱਤੇ।
ਠੀਕ ਹੈ, ਧੰਨਵਾਦ।